ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ, ਲੱਗਦਾ ਕਿ ਹੁਣ ਸਮੇਤ ਮੀਡੀਆ, ਸਮੇਤ ਸਰਕਾਰਾਂ, ਪੰਜਾਬ ਸਰਕਾਰ ਹੋਵੇ ਚਾਹੇ ਉਹ ਕੇਂਦਰ ਸਰਕਾਰ ਹੋਵੇ, ਸਮੇਤ ਪੱਲੀ ਚੱਕ ਮਹਿਕਮਾ, ਸਮੇਤ ਜੋ ਅਮ੍ਰਿਤਪਾਲ ਸਿੰਘ ਦੇ ਖਿਲਾਫ ਨੇ ਗੁੰਡੇ, ਗੁੰਡਾ ਟੋਲਾ, ਉਹ ਸਾਰਾ ਅੱਜ ਫੇਲ ਹੋ ਚੁੱਕਿਆ ਗਾ ਤੇ ਅੱਜ ਉਹਨਾਂ ਦੇ ਮੂੰਹ ਉੱਤੇ ਹੀ ਜਿਹੜੀਆਂ ਚਪੇੜਾਂ ਵੱਜਣਗੀਆਂ। ਤੁਹਾਨੂੰ ਖਬਰ ਲੈ ਕੇ ਆ ਰਹੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਤੁਹਾਨੂੰ ਵੱਡੀ ਖਬਰ ਸੁਣਾਉਣੇ ਆ ਕਿ ਆਖਰ ਮੀਡੀਆ ਤੇ ਆਖਰ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਨੂੰ ਕਹਿੰਦੇ ਸੀ ਕਿ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਕਰਾਉਣੀ ਆ, ਤੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਕਹਿਣ ਉੱਤੇ ਅਮ੍ਰਿਤਪਾਲ ਸਿੰਘ ਉੱਤੇ UAPA ਲਗਾਇਆ, ਜਾਂ ਇਹ ਕਹਿ ਲਈਏ ਕਿ ਸੈਂਟਰ ਅਤੇ ਪੰਜਾਬ ਸਰਕਾਰ ਦੀ ਮਿਲੀ ਭੁਗਤ, ਤੇ ਦੂਸਰੇ ਪਾਸੇ ਡੀਪ ਸਟੇਟ ਦੇ ਉਹ ਕੌਲੀ ਚੱਟ ਲੋਕ ਜਿਹੜੇ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਧਰਨਾ ਲੈ ਕੇ ਬੈਠੇ ਸੀ। ਇੱਕ ਸ਼ਖਸ ਜੋ ਕਿ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੁੰਦਾ, ਆਪਾਂ ਇਹ ਨਹੀਂ ਕਹਿੰਦੇ ਕਿ ਕਤਲ ਇਹ ਕਿਸੇ ਦਾ ਹੋਵੇ, ਕਤਲ ਕਿਸੇ ਦਾ ਵੀ ਹੋਵੇ ਬਹੁਤ ਮਾੜਾ ਹੈਗਾ, ਬਹੁਤ ਮੰਦਭਾਗਾ ਹੈਗਾ ਜਿਹੜੇ ਵੀ ਕਤਲ ਅੱਜ ਪੰਜਾਬ ਵਿੱਚ ਹੋ ਰਹੇ ਨੇ ਜਾਂ ਹੋ ਚੁੱਕੇ ਨੇ। ਪਰ ਇਹਨਾਂ ਨੇ ਇੱਕ ਐਡਾ ਵੱਡਾ ਮੁੱਦਾ ਉਭਾਰਿਆ ਕਿ ਗੁਰਪ੍ਰੀਤ ਸਿੰਘ ਹਰੀਨੌ ਤਾਂ ਜਾਣੀ ਕੋਈ ਪ੍ਰਧਾਨ ਮੰਤਰੀ ਹੁੰਦਾ, ਉਹ ਇਸ ਤਰ੍ਹਾਂ ਉਭਾਰਿਆ ਉਸ ਮੁੱਦੇ ਨੂੰ। ਕਹਿੰਦੇ ਜੀ ਗੁਰਪ੍ਰੀਤ ਸਿੰਘ ਹਰੀਨੌ ਹੀ ਸਾਰਾ ਕੁਝ ਸੀ, ਜਿੰਨਾ ਕੁਛ ਸੀ, ਕਹਿੰਦੇ ਗੁਰਪ੍ਰੀਤ ਸਿੰਘ ਹਰੀਨੌ ਸੀ, ਉਦੋਂ ਥੱਲੇ ਦਾ ਸਾਰਾ ਕੁਝ ਥੱਲੇ ਹੀ ਆ। ਮੈਂ ਉਹਨਾਂ ਲੋਕਾਂ ਨੂੰ ਕਹਿਣਾ, ਤੁਹਾਨੂੰ ਐਡਾ ਹੀ ਦਰਦ ਸੀ ਗੁਰਪ੍ਰੀਤ ਸਿੰਘ ਹਰੀਨੌ ਦਾ ਤੇ ਉਹਨੂੰ ਬਣਾ ਦਿੰਦੇ ਕੋਈ ਪ੍ਰਧਾਨ ਮੰਤਰੀ, ਮੁੱਖ ਮੰਤਰੀ, MLA, MP ਕੁਛ ਤਾਂ ਬਣਾ ਦਿੰਦੇ, ਪਿੰਡ ਦਾ ਮੈਂਬਰ, ਸਰਪੰਚ, ਜੇ ਤੁਹਾਨੂੰ ਐਡੀ ਕਾਬਲੀਅਤ ਲੱਗਦੀ ਸੀ। ਕਹਿੰਦੇ ਜੀ ਉਹਦੇ ਕੋਲੇ ਸਬੂਤ ਸੀ ਅਮ੍ਰਿਤਪਾਲ ਸਿੰਘ ਦੇ, ਉਹਦੇ ਕੋਲੇ ਫਲਾਨਾ ਸੀ ਜੀ ਅਮ੍ਰਿਤਪਾਲ ਸਿੰਘ ਦਾ। ਦੂਸਰੇ ਪਾਸੇ ਵਿਦੇਸ਼ਾਂ ਵਿੱਚ ਕਤਲ ਹੁੰਦਾ, ਕਹਿੰਦੇ ਜੀ ਉਹ ਅਮ੍ਰਿਤਪਾਲ ਤੇ ਪੱਪਲਪ੍ਰੀਤ ਸਿੰਘ ਨੇ ਕਤਲ ਕਰਵਾ ਦਿੱਤੇ। ਮੈਂ ਇੱਥੇ ਪਹਿਲਾਂ ਵੀ ਕਈ ਵਾਰੀ ਉਦਾਹਰਨਾਂ ਦਿੱਤੀ ਆ ਕਿ ਜੇਕਰ ਭਾਈ ਅਮ੍ਰਿਤਪਾਲ ਸਿੰਘ ਦੀਪ ਸਿੱਧੂ ਦੀ ਮੌਤ ਤੋਂ ਪਹਿਲਾਂ ਪੰਜਾਬ ਦੇ ਵਿੱਚ ਆ ਜਾਂਦਾ ਤਾਂ ਦੀਪ ਸਿੱਧੂ ਦੀ ਜਿਹੜੀ ਮੌਤ ਹੋਈ ਆ, ਸ਼ਹੀਦ ਕੀਤਾ ਗਿਆ, ਉਹ ਵੀ ਅਮ੍ਰਿਤਪਾਲ ਸਿੰਘ ਦੇ ਨਾਂ ਲਾ ਦੇਣਾ ਸੀ। ਸਿੱਧੂ ਮੂਸੇਵਾਲੇ ਦਾ ਵੀ ਕਤਲ ਅਮ੍ਰਿਤਪਾਲ ਸਿੰਘ ਦੇ ਨਾਲ ਜੋੜ ਦੇਣਾ ਸੀ।
ਖੰਡੇ ਦਾ ਜੋੜ ਹੀ ਦਿੱਤਾ। ਹਰਦੀਪ ਸਿੰਘ ਨਿੱਜਰ ਦਾ ਕੋਸ਼ਿਸ਼ ਬਥੇਰੀ ਕੀਤੀ ਹੈ, ਨਹੀਂ ਜੁੜਿਆ। ਉਹ ਭਾਰਤ ਦੇ ਦਰਿੰਦੇ ਫੜੇ ਗਏ ਜਿਨ੍ਹਾਂ ਨੇ ਕਤਲ ਕੀਤਾ 4 ਜਣਿਆਂ ਨੇ। ਜਾਂ ਹੋਰ ਕਿੰਨੇ ਕਾਤਲਾਂ ਦੀ ਸਾਜ਼ਿਸ਼ਾਂ ਹੋ ਰਹੀਆਂ ਨੇ, ਜਾਂ ਕਿੰਨੇ ਹੁਣ ਪੰਜਾਬ ਦੇ ਵਿੱਚ ਕਤਲ ਹੋ ਰਹੇ ਨੇ। ਹੁਣ ਕੀ ਭਾਈ ਅਮ੍ਰਿਤਪਾਲ ਸਿੰਘ ਕਰਾ ਰਿਹਾ ਹੈਗਾ? ਕਿੰਨੇ ਆਮ ਆਦਮੀ ਪਾਰਟੀ ਦੇ ਸਰਪੰਚਾਂ ਦੇ ਜਿਹੜਾ ਕਤਲ ਕੀਤਾ ਗਿਆ ਹੈਗਾ ਗੋਲੀਆਂ ਦੇ ਨਾਲ, ਹੁਣ ਭਾਈ ਅਮ੍ਰਿਤਪਾਲ ਸਿੰਘ ਕਰਾ ਰਿਹਾ। ਇਹਨਾਂ ਲੋਕਾਂ ਨੇ ਇੱਕ ਮਖੌਲ ਉਡਾਇਆ, ਮਖੌਲ ਬਣਾਇਆ। ਪਹਿਲਾਂ ਸਰਕਾਰ ਨੇ, ਪ੍ਰਸ਼ਾਸਨ ਨੇ ਪੂਰਾ ਜਾਣਬੁੱਝ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਹੋਇਆ ਸੀ। ਇਹ ਕਹਿੰਦੇ ਕੀਤਾ ਨਹੀਂ, ਮੈਂ ਆਪਣੀ ਸੋਚ ਮੁਤਾਬਕ ਕਹਿਣਾ, ਗ੍ਰਿਫਤਾਰ ਕੀਤਾ ਉਹਨੂੰ, ਉਹਦੀਆਂ ਫੋਟੋਆਂ ਐਡਿਟ ਕਰ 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 ਇਹਨਾਂ ਨੇ ਕਹਿੰਦੇ ਜੀ ਰੇਹੜੇ ਤੇ ਜਾਂਦਾ ਜੀ, ਕਿਤੇ ਫਲਾਨੇ ਥਾਂ ਜਾਂਦਾ ਜੀ, ਕਿਸੇ ਜਨਾਨੀ ਦੇ ਘਰੇ ਠਹਿਰ ਗਿਆ ਜੀ, ਹੁਣ ਕੱਪੜੇ ਬਦਲ ਕੇ ਉੱਧਰ ਵਗ ਗਿਆ ਜੀ, ਹੁਣ ਪੈਂਟ ਸ਼ਰਟ ਪਾ ਲਈ, ਹੁਣ ਪੱਗ ਬੰਨ੍ਹ ਲਈ, ਹੁਣ ਗੋਲ ਦਮਾਲਾ ਬੰਨ੍ਹ ਲਿਆ, ਹੁਣ ਦਾੜ੍ਹੀ ਬੰਨ੍ਹ ਲਈ। ਬੜਾ ਉਹਨੂੰ ਟਰੋਲ ਕੀਤਾ, ਬੜਾ ਉਹਨੂੰ ਜਿਹੜਾ ਕਿ ਕਿਰਦਾਰ ਕੁਸ਼ੀ ਜਿਹੜੀ ਰੱਜ ਕੇ ਕੀਤੀ, ਮੀਡੀਆ ਨੇ ਵੀ ਕੀਤੀ। ਸਭ ਤੋਂ ਪਹਿਲਾਂ ਤਾਂ ਹੱਥ ਹੀ ਮੀਡੀਆ ਦਾ ਹੁੰਦਾ, ਉਸ ਤੋਂ ਬਾਅਦ ਸਾਡੇ ਜਿਹੜੇ ਕੌਲੀ ਚੱਟ ਹੁੰਦੇ ਆ, ਜਿਹੜੇ ਸਿੱਖ ਆਗੂ ਜਿਨ੍ਹਾਂ ਨੂੰ ਲੋਕ ਮੰਨਦੇ ਆ, ਉਹਨਾਂ ਦੀ ਗੱਲ ਕਰਦਾ, ਅਸੀਂ ਨਹੀਂ ਮੰਨਦੇ ਮੁੰਨਦੇ ਉਹਨਾਂ ਨੂੰ, ਕਿਉਂਕਿ ਜਿਹੜਾ ਹੋਈ ਕੌਲੀ ਚੱਟ ਆ। ਦੂਸਰੇ ਪਾਸੇ ਸਰਕਾਰਾਂ ਦਾ ਟੌਟਪਣਾ, ਉਹ ਵੀ ਕੌਲੀ ਚੱਟ ਆ, ਜਿਹੜੇ ਕਿ ਜਿਹੜੇ ਦਾੜੇ ਵਧਾਏ, ਉੱਤੇ ਦੀ ਕਿਰਪਾਨਾਂ ਪਾਈਆਂ ਨੇ ਗੋਲਕ ਝੋਰ ਵਰਗੇ, ਹੋਰ ਬੜੇ ਹਰਾਮੀ। ਜਾਣੀ ਕਿ ਫਿਰ ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਉੱਤੇ ਜੇ ਇਹ ਤੇ ਚਿੱਟਾ ਫੜਿਆ ਗਿਆ ਤਾਂ ਐਸ ਫਲਾਨਾ ਫੜਿਆ ਗਿਆ, ਧਮਕਾ ਫੜਿਆ ਗਿਆ। ਫਿਰ ਭਾਈ ਜਦੋਂ ਪੂਰਾ ਜ਼ੋਰ ਲੱਗ ਹਟਿਆ, ਫਿਰ ਅਮ੍ਰਿਤਪਾਲ ਸਿੰਘ ਲੋਕਾਂ ਨੇ ਐਮਪੀ ਵੀ ਬਣਾ ਦਿੱਤਾ। ਇਹਨਾਂ ਨੇ ਆਖਿਆ ਕਿ ਅਸੀਂ ਤਾਂ ਬੜਾ ਬਦਨਾਮ ਕੀਤਾ ਸੀ ਕਿ ਲੋਕ ਭਾਈ ਅਮ੍ਰਿਤਪਾਲ ਸਿੰਘ ਦੇ ਨਾਲੋਂ ਟੁੱਟ ਜਾਣਗੇ, ਉਹਦੇ ਨਾਲੋਂ ਡਰ ਜਾਣਗੇ, ਤਾਂ ਪਰ ਇਹਨਾਂ ਨੇ ਤਾਂ ਐਮਪੀ ਬਣਾ ਦਿੱਤਾ। ਫਿਰ ਇਹਨਾਂ ਨੇ ਉਹ ਗੁਰਪ੍ਰੀਤ ਸਿੰਘ ਹਰੀਨੌ ਵਾਲਾ ਕਤਲ ਮਾਮਲਾ ਜਿਹੜਾ ਇਹ ਜੋੜਿਆ ਅਮ੍ਰਿਤਪਾਲ ਸਿੰਘ, ਦੇਖੋ ਜੀ ਤਾਂ ਜੀ ਜੇਲ੍ਹਾਂ ਦੇ ਵਿੱਚ ਕਤਲ ਕਰਵਾ ਰਿਹਾ, ਇਹ ਤਾਂ ਜੀ ਬੰਦੇ ਮਰਵਾ ਰਿਹਾ, ਇਹ ਤਾਂ ਜੀ ਇਸ ਤਰ੍ਹਾਂ ਨਿਕਲ ਗਿਆ। ਇੱਕ ਤਾਂ ਬਾਹਲੇ ਜ਼ਿਆਦੇ ਬੜਕਦਾ ਗਾ, ਬਹੁਤ ਹੀ ਜ਼ਿਆਦਾ ਅੱਗ ਲੱਗੀ ਆ ਉਹਨੂੰ। ਉਹ ਕਹਿੰਦਾ ਮੈਨੂੰ ਪ੍ਰਧਾਨ ਬਣਾਉਣਾ ਚਾਹੀਦਾ ਸੀ, ਜਿਹੜਾ ਆਪਣੇ ਆਪ ਨੂੰ ਵੱਡਾ ਬਾਹਲਾ ਵੱਡਾ ਆਗੂ ਕਹਾਉਂਦਾ। ਜਾਣੀ ਮੈਂ ਤੁਹਾਨੂੰ ਦੱਸ ਦਿੰਦਾ, ਉਦਾਹਰਨ ਦੇ ਦਿੰਦਾ ਕਿ ਬੁੱਢੇ ਗ੍ਰੰਥੀ ਨੂੰ ਕੁੱਟਣ ਵਾਲਾ, ਬਜ਼ੁਰਗ ਗ੍ਰੰਥੀਆਂ ਦੇ ਡਾਂਗਾਂ ਮਾਰਨ ਵਾਲਾ, ਤੇ ਉਹ ਕਹਿੰਦਾ ਜੀ ਮੈਂ ਹੀ ਆ ਸਾਰਾ ਕੁਛ, ਅਮ੍ਰਿਤਪਾਲ ਕਿੱਥੇ, ਮੈਨੂੰ ਪਾਓ ਵੋਟਾਂ, ਮੈਨੂੰ ਬਣਾਓ ਐਮਪੀ।
ਤੇ ਦੂਸਰੇ ਪਾਸੇ ਦੂਸਰਾ ਬੰਦਾ ਜਿਹਨੂੰ 300 ਵੋਟ ਨਹੀਂ ਪਈ ਪਿੰਡ ਦੇ ਵਿੱਚੋਂ, ਸਰਪੰਚ 'ਚ ਉੱਠਿਆ, ਕੇਲੇ ਮੰਗਦਾ ਫਿਰਦਾ, ਕੇਲੇ ਇਕੱਠੇ ਕਰਦਾ ਫਿਰਦਾ, ਗਿੱਜੇ ਭਰਦਾ ਫਿਰਦਾ, ਕਹਿੰਦਾ ਜੀ ਮੈਂ ਤਾਂ ਬੜਾ ਵੱਡਾ ਖਾੜਕੂ ਰਿਹਾ। ਇਹ ਖਾੜਕੂਵਾਦ ਦੀ ਪੂਛ ਲਵਾਈ ਲੋਕਾਂ ਨੇ ਇਹਨਾਂ ਨੇ। ਜੇ ਤੂੰ ਖਾੜਕੂ ਹੁੰਦਾ ਤੇ ਬਚਿਆ ਨਾ ਹੁੰਦਾ ਅੱਜ ਨੂੰ। ਤੇ ਜਿਹੜੇ ਅਸਲ ਖਾੜਕੂ ਸੀ ਉਹਨਾਂ ਨੇ ਸਾਰਿਆਂ ਨੇ ਸ਼ਹੀਦੀ ਪਾ ਦਿੱਤੀ, ਪਰ ਜਿਹੜੇ ਟੌਟ ਨੇ ਪੁਲਿਸ ਦੇ ਉਹ ਬਚੇ ਨੇ ਤੇ ਕੁਝ ਕਰਮਾਂ ਕਰਕੇ ਜਿਹੜੇ ਕਿ ਜਾਂ ਉਹ ਬਚੇ ਨੇ, ਖਾਸ ਕਰਕੇ ਜਿਹੜੇ ਟੌਟ ਨੇ ਜਿਹੜੇ ਉਹ ਪੁਲਿਸ ਦੇ ਉਹ ਜ਼ਰੂਰ ਬਚੇ ਨੇ। ਕੇਲੇ ਮੰਗਦਾ ਫਿਰਦਾ, ਕੇਲੇ ਇਕੱਠੇ ਕਰਦਾ ਫਿਰਦਾ, ਗਿੱਜੇ ਭਰਦਾ ਫਿਰਦਾ, ਭੱਜਿਆ ਫਿਰਦਾ, ਕਹਿੰਦਾ ਜੀ ਮੈਨੂੰ ਕੇਲੇ ਦੇ ਦਿਓ, ਕੇਲੇ ਦੇ ਦਿਓ। ਆ ਇਹਨਾਂ ਦੀ ਔਕਾਤ ਆ ਇਹਨਾਂ ਲੋਕਾਂ ਦੀ। ਕੋਈ ਗੋਲਕਾਂ ਚੋਂ ਚੋਰੀ ਕਰੀ ਜਾਂਦਾ ਗਾ, ਕੋਈ ਕੇਲਿਆਂ ਪਿੱਛੇ ਭੱਜਿਆ ਫਿਰਦਾ ਗਾ, ਕੋਈ ਗ੍ਰੰਥੀਆਂ ਦੇ ਡਾਂਗਾਂ ਮਾਰੀ ਜਾਂਦਾ ਗਾ, ਤੇ ਕੋਈ ਕੁਝ ਆ, ਕੋਈ ਕੁਝ ਆ, ਕੋਈ ਜਿਹੜੇ ਕਹਿੰਦੇ ਆ ਕਿ ਸ਼ਹੀਦ ਹੋ ਗਿਆ, ਫਲਾਨਾ ਹੋ ਗਿਆ, ਉਹਨਾਂ ਸ਼ਹੀਦਾਂ ਨੂੰ ਸਾਡਾ ਸਿਰ ਝੁਕਦਾ। ਕਰੋੜਾਂ ਕਰੋੜਾਂ ਵਾਰੀ ਨਹੀਂ, ਸਵਾ ਸਵਾ ਸਵਾਰੀ ਨਮਸਕਾਰ ਆ ਉਹਨਾਂ ਸ਼ਹੀਦਾਂ ਦੇ ਅੱਗੇ। ਪਰ ਉਹਨਾਂ ਦੇ ਮਾਂ ਪਿਓ ਜਾਂ ਉਹਨਾਂ ਦੇ ਭੈਣ ਭਾਈ ਏਜੰਸੀਆਂ ਨੇ ਖਰੀਦ ਲਏ, ਖਰੀਦ। ਇਹ ਗੱਲ ਯਾਦ ਰੱਖ ਲਿਓ, ਤੁਹਾਡਾ ਵੀ ਜਿੱਥੇ ਉਹ ਜਾਣਗੇ ਤੁਹਾਡਾ ਵੀ ਨੁਕਸਾਨ ਕਰਨਗੇ ਉਹ ਖਰੀਦੇ ਹੋਏ ਬੰਦੇ। ਏਜੰਸੀਆਂ ਵੱਡੇ ਵੱਡੇ ਨੂੰ ਖਰੀਦ ਲੈਂਦੇ। ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿਣਾਗਾ ਕਿ ਗੁਰਪ੍ਰੀਤ ਸਿੰਘ ਹਰੀਨੌ ਦਾ ਕਾਤਲ ਏਜੰਸੀਆਂ ਨੇ ਕਰਵਾਇਆ, ਕਰਵਾਇਆ ਵੀ ਕਿਹਦੇ ਕਹਿਣ ਤੇ ਆ, ਇਹ ਵੀ ਆਉਣ ਵਾਲਾ ਸਮਾਂ ਦੱਸੂਗਾ, ਇਹ ਇਤਿਹਾਸ ਬਣੂਗਾ ਕਿ ਕਿਹਦੇ ਕਹਿਣ ਤੇ ਹੋਇਆ ਜਾਂ ਕਿੱਦੇ ਖੁਲਾਸੇ ਹੋਣਗੇ। ਸਰਕਾਰਾਂ ਬਦਲਣਗੀਆਂ ਜਾਂ ਸਰਕਾਰਾਂ ਬਦਲਣ ਤੋਂ ਪਹਿਲਾਂ ਕਿਵੇਂ ਖੁਲਾਸੇ ਹੋਣਗੇ। ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਦਾ ਕਾਤਲ ਹੋਇਆ, ਇਹਦੇ ਪਿੱਛੇ ਜਿਹੜਾ ਅੱਜ ਕਹਿੰਦੇ ਆ ਨਾ ਅੰਮ੍ਰਿਤਪਾਲ ਸਿੰਘ ਤੇ ਅਰਸ਼ ਡੱਲਾ ਦਾ ਜਿਹੜਾ ਨਾਂ ਲਿੱਤਾ ਜਾਂਦਾ ਹੈਗਾ, ਤੇ ਇਹਦੇ ਪਿੱਛੇ ਅਰਸ਼ ਡੱਲਾ ਹੋਵੇ, ਪਰ ਅੰਮ੍ਰਿਤਪਾਲ ਨੂੰ ਬਿਨਾਂ ਗੱਲ ਤੋਂ ਜਿਹੜਾ ਘੜੀਸਿਆ ਗਿਆ, ਇਹਦੇ ਵਿੱਚ ਭੋਰਾ ਰਤੀ ਜਿਹੜਾ ਵੀ ਜਿੰਨਾ ਵੀ ਆ ਜਿਹੜਾ ਮੈਂ ਕਹਿੰਦਾ ਕਿ ਅੰਮ੍ਰਿਤਪਾਲ ਦਾ ਨਾ ਕੋਈ ਲੈਣਾ ਨਾ ਦੇਣਾ, ਪਰ ਇਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਤੁਹਾਡੇ ਪੈਰਾਂ ਦੇ ਥੱਲੋਂ ਜ਼ਮੀਨੋਂ ਨਿਕਲੂਗੀ ਕਿ ਯਾਰ ਅਸੀਂ ਆਹ ਕੁਝ ਸੋਚੀ ਬੈਠੇ ਆ। ਪਰ ਦੂਸਰੇ ਪਾਸੇ ਫੇਸਬੁੱਕੀ ਲੌਂਗ ਲਾਣਾ ਕੋਈ ਕਿਸੇ ਦਾ ਮੂੰਹ ਕਿੱਧਰ ਆ, ਕਿਸੇ ਦਾ ਕਿੱਧਰ ਆ, ਜਿਨ੍ਹਾਂ ਨੇ ਕੰਮ ਰੋਲੀ ਪਾਉਣੀ ਆ ਸਾਰਾ ਦਿਨ ਫੇਸਬੁੱਕ ਤੇ, ਸਾਰਾ ਦਿਨ ਅੰਮ੍ਰਿਤਪਾਲ ਅੰਮ੍ਰਿਤਪਾਲ। ਇਹਨਾਂ ਨੂੰ ਸੁਪਨਿਆਂ 'ਚ ਵੀ ਅੰਮ੍ਰਿਤਪਾਲ ਦੇ ਸੁਪਨੇ ਆਈ ਜਾਂਦੇ ਆ। ਜਿਸ ਤਰ੍ਹਾਂ ਅੱਜ ਤੱਕ ਸੰਤ ਭਿੰਡਰਾਂ ਵਾਲੇ ਦੀ ਤਸਵੀਰ ਡਰਾਈ ਜਾਂਦੀ ਆ, ਇਹ ਲੋਕ ਉਹ ਨੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਹਿੰਦੇ ਮੈਂਬਰਸ਼ਿਪ, ਮੈਂਬਰਸ਼ਿਪ ਨਹੀਂ, ਨਾ ਅੱਜ ਰੱਦ ਹੋਵੇ ਨਾ ਕੱਲ੍ਹ ਰੱਦ ਹੋਵੇ। ਇਹ ਤੁਸੀਂ ਦੇਖ ਲਿਓ ਕਿ ਆਉਣ ਵਾਲਾ ਸੈਸ਼ਨ ਮਾਰਚ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਹਾਜ਼ਰੀ ਲੱਗੂ ਜ਼ਰੂਰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲੂ ਜ਼ਰੂਰ ਆ। 2 ਦਿਨ ਦੀ ਮਿਲ ਜੇ, 3 ਦਿਨ ਦੀ ਮਿਲ ਜੇ, ਪੈਰੋਲ ਜ਼ਰੂਰ ਮਿਲੂ। ਇਹਨਾਂ ਉੱਤੇ ਜਿਹੜੀ ਕਿ ਜੱਜ ਸਾਹਿਬਾਨ ਦੀ ਆ, ਹਾਈ ਕੋਰਟ ਦੇ ਵਿੱਚ ਜਦੋਂ ਮਾਮਲਾ ਚੱਲਿਆ ਜਾਂਦਾ, ਜੱਜ ਸਾਹਿਬਾਨਾਂ ਨੂੰ ਵੀ ਪਤਾ ਹੈਗਾ, ਪੜ੍ਹੇ ਲਿਖੇ ਜੱਜ ਸਾਹਿਬ ਬਣਦੇ ਨੇ, ਕੋਈ ਐਵੇਂ ਜਣਾ ਖਣੇ ਨਹੀਂ ਕਿ ਟੋਲਾ ਚੱਕ ਕੇ ਬਣ ਜਾਂਦਾ। ਉਹਨਾਂ ਨੂੰ ਇੰਨਾ ਪਤਾ ਤਾਂ ਹੈਗਾ ਨਾ ਕਿ ਜਿਹੜਾ ਬੰਦਾ ਸੰਵਿਧਾਨ ਦੇ ਤਹਿਤ ਲੋਕਤੰਤਰ ਦੇ ਜ਼ਰੀਏ ਵੋਟਾਂ ਦੇ ਨਾਲ ਜਿੱਤਿਆ ਹੋਵੇ, ਰਿਕਾਰਡ ਤੋੜ ਵੋਟਾਂ ਨਾਲ ਜਿੱਤਿਆ, ਤੇ ਉਹ ਜਿਹੜਾ ਸਰਕਾਰਾਂ ਨੇ ਉਹਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਾ, ਜੇ ਉਹਨੂੰ ਛੱਡਣਗੇ ਤਾਂ ਤਾਂ ਹੀ ਉਹ ਹਾਜ਼ਰੀ ਲਵਾਊਗਾ। ਜੇ ਫਿਰ ਅਦਾਲਤ ਉਹਨੂੰ ਕਹੂਗੀ ਭਾਈ ਛੱਡੋ, ਤੇ ਫਿਰ ਹੀ ਹਾਜ਼ਰੀ ਲਵਾਊਗਾ। ਹੁਣ ਹਾਜ਼ਰੀ ਅਦਾਲਤ ਦੇ ਕਹਿਣ ਤੇ ਲੱਗਣੀ ਆ, ਅਦਾਲਤ ਨਿਆਂ ਦੇਊਗੀ। ਅਦਾਲਤ ਨੂੰ ਪਤਾ ਹੈਗਾ, ਜੱਜ ਸਾਹਿਬ ਨੂੰ ਪਤਾ ਹੈਗਾ ਕਿ ਸਰਕਾਰਾਂ ਤੇ ਵਿਰੋਧੀ ਲੋਕ ਨੇ ਜਿਨ੍ਹਾਂ ਨੇ ਅੰਦਰ ਕੀਤਾ, ਜਿਹੜੇ ਦੋਸ਼ ਨੇ ਉਹ ਵੱਖਰੇ ਨੇ, NSA ਖਤਮ ਹੋ ਜਾਣੀ ਹੈ ਮਾਰਚ ਦੇ ਵਿੱਚ, ਤੇ ਦੂਸਰਾ ਜਿਹੜਾ ਯੂਆਪਾ ਲੱਗਿਆ ਹੋਇਆ ਹੈਗਾ ਉਹ ਚੱਲਦਾ ਰਹਿਣਾ, ਉਹਦੇ ਵਿੱਚ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਇੱਕ ਵੱਖਰਾ ਵਿਸ਼ਾ ਹੈਗਾ, ਇੱਕ ਵੱਖਰਾ ਕੋਰਟ ਦੇ ਵਿੱਚ ਮੈਟਰ ਆ, ਉਹ ਹਾਜ਼ਰੀ ਲੱਗਣੀ ਆ। ਤੇ ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਆਪਣੇ ਕਮੈਂਟ ਜਿਹੜਾ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਨੂੰ ਦੱਸੂਗਾ ਕਿ ਕਿਹਦੇ ਮਾਂ ਪਿਤਾ ਭਾਈ ਕਿਹੜੇ ਸ਼ਹੀਦ ਸਿੰਘ ਦੇ ਏਜੰਸੀਆਂ ਨੇ ਖਰੀਦ ਲਏ, ਏਜੰਸੀਆਂ ਨੇ ਧੱਕੇ ਚੜ੍ਹ ਗਏ, ਧੱਕੇ ਚੜ੍ਹ ਗਏ ਤੇ ਤੁਹਾਡੇ ਵੀ ਜਿਹੜਾ ਨੁਕਸਾਨ ਕਿਵੇਂ ਹੋਊਗਾ ਤੁਹਾਡਾ ਸਿੱਖ ਕੌਮ ਦਾ, ਉਹ ਕਰਾਉਣਗੇ, ਏਜੰਸੀਆਂ ਫਾਇਦਾ ਲੈਣਗੇ ਉਹਨਾਂ ਤੋਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।